ਪੰਜਾਬ ਦੇ ਵਿੱਚ ਇਸ ਅਦਭੁਤ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ। ਰੌਣਕਾਂ ਲੱਗੀਆਂ ਨੇ। ਰਣਬੀਰ ਕਾਲਜ ਸੰਗਰੂਰ ਦੇ ਵਿੱਚ ਪੰਜਾਬ ਸਖੀ ਸ਼ਕਤੀ ਮੇਲੇ ਦੀਆਂ ਰੌਣਕਾਂ ਸ਼ੁਰੂ ਹੋ ਚੁੱਕੀਆਂ ਨੇ। ਡਿਪਟੀ ਕਮਿਸ਼ਨਰ ਤੇ ਐਸਐਸਪੀ ਨੇ ਕਰਵਾਈ ਹੈ ਇਸ ਪੰਜਾਬ ਸਖੀ ਸ਼ਕਤੀ ਮੇਲੇ ਦੀ ਸ਼ੁਰੂਆਤ। ਨਾਲ ਹੀ ਪੰਜਾਬ ਸਖੀ ਸ਼ਕਤੀ ਮੇਲੇ ਨੇ ਮਹਿਲਾਵਾਂ ਨੂੰ ਆਪਣਾ ਉਦਮੀ ਹੁਨਰ ਦਿਖਾਉਣ ਦੇ ਲਈ ਮੰਚ ਵੀ ਪ੍ਰਦਾਨ ਕੀਤਾ। ਅਜਿਹੀ ਗੱਲ ਡਿਪਟੀ ਕਮਿਸ਼ਨਰ ਦੇ ਵੱਲੋਂ ਆਖੀ ਗਈ ਹੈ। ਪੰਜਾਬ ਦੇ ਵਿੱਚ ਇਸ ਮੇਲੇ ਦੇ ਵਿੱਚ ਬੀਨ ਜੋਗੀਆਂ ਨੇ ਰੌਣਕਾਂ ਲਗਾਈਆਂ ਨੇ। ਉੱਥੇ ਹੀ ਡਿਪਟੀ ਕਮਿਸ਼ਨਰ ਦੇ ਵੱਲੋਂ ਲੋਕਾਂ ਨੂੰ ਮੇਲੇ ਦਾ ਆਨੰਦ ਮਾਣਨ ਦਾ ਸੱਦਾ ਦਿੱਤਾ ਗਿਆ ਕਿ ਹਰ ਕੋਈ ਉੱਥੇ ਪਹੁੰਚੇ ਤੇ ਆਨੰਦ ਮਾਣੇ, ਉੱਥੇ ਰੌਣਕਾਂ ਨੂੰ ਦੇਖੇ ਤੇ ਨਾਲ ਹੀ ਆਪਣਾ ਦਿਲ ਖੁਸ਼ ਕਰੇ। ਇਸ ਮੇਲੇ ਦੇ ਵਿੱਚ ਵੱਖ-ਵੱਖ ਸ਼ਿਲਪਕਾਰੀ ਵਸਤਾਂ ਵੀ ਸਜਾਈਆਂ ਗਈਆਂ ਸਟਾਲਾਂ ਦੇ ਉੱਤੇ। ਪਹਿਲੇ ਦਿਨ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ ਨੇ, ਖਰੀਦੋ ਫਰੋਖਤ ਕੀਤੀ ਜਾ ਰਹੀ ਹੈ। ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਲੋਕ ਨਾਚਾਂ ਪੇਸ਼ ਕਰਕੇ ਖੂਬ ਧਮਾਲਾਂ ਵੀ ਪਾਈਆਂ ਨੇ।
ਉਦਘਾਟਨ ਕੀਤਾ ਗਿਆ, ਕਿੰਨੇ ਦਿਨ ਦਾ ਮੇਲਾ ਰਹਿਣ ਵਾਲਾ, ਕੀ ਗੱਲਬਾਤ?
ਇਹ ਪੰਜਾਬ ਸਖੀ ਸ਼ਕਤੀ ਮੇਲਾ ਜਿਹੜਾ ਜਸਟ ਹੁਣੇ ਉਦਘਾਟਨ ਹੋਇਆ, ਮੈਂ ਤੇ ਐਸਐਸਪੀ ਸਾਹਿਬ ਅਸੀਂ ਦੋਵੇਂ ਆਏ ਹਾਂ ਤੇ ਇਹ 26 ਤਰੀਕ ਅੱਜ ਹੈ ਤੇ ਅੱਜ ਤੋਂ ਲੈ ਕੇ ਐਤਵਾਰ ਤੱਕ 30 ਤਰੀਕ ਤੱਕ ਇਹ ਚੱਲੇਗਾ। ਤੇ ਇਹਦੇ ਵਿੱਚ 50 ਸਾਡੇ ਸਟਾਲ ਨੇ ਐਂਡ punjab ਤੋਂ ਇਲਾਵਾ ਕਸ਼ਮੀਰ ਤੋਂ, ਯੂਪੀ ਤੋਂ, ਆਗਰਾ ਤੇ ਆਪਣੇ ਸਟਾਲ ਜਿਹੜੇ ਨੇ ਉਹ ਹੈਗੇ ਨੇ। ਐਂਡ ਇੱਥੇ ਮੈਂ ਜਿਹੜੇ ਪ੍ਰੋਡਕਟਸ ਦੇਖੇ ਤੇ ਮੈਂ ਬਹੁਤ ਹੈਰਾਨ ਹੋਇਆ ਕਿ ਇਹ ਨਾ ਇੱਕ ਕਿਸਮ ਦਾ ਮਿਨੀ ਸਾਰਸ ਮੇਲਾ ਹੈ। ਤੇ ਇੱਥੇ ਇੱਕ ਭਾਈ ਸਾਹਿਬ ਅਚਾਰ ਬਣਾ ਰਹੇ ਨੇ, ਆਪਣੇ ਲੋਕਲ punjab ਦੇ ਹੀ ਨੇ, ਤੇ ਉਹਨਾਂ ਦਾ ਅਚਾਰ ਜਿਹੜਾ ਹੈ ਉਹ ਨੈਸ਼ਨਲ ਸਾਰਸ ਜਿਹੜਾ ਹੈ ਉੱਥੇ ਸਟਾਲ ਬਣਿਆ ਹੋਇਆ ਦਿੱਲੀ ਦੇ ਵਿੱਚ, ਜਿਹੜੀ Rural Development and Panchayat Ministry ਜਿਹੜੀ ਹੈ ਉਹਨਾਂ ਦੇ ਉੱਥੇ ਵੀ ਡਿਸਪਲੇਡ ਹੈ। ਸੋ ਮੈਂ ਬੇਨਤੀ ਕਰਾਂਗਾ ਕਿ ਕੇਵਲ ਤੇ ਕੇਵਲ 10 ਰੁਪਏ ਜਿਹੜੀ ਹੈ ਉਹ ਇਹਦੀ ਐਂਟਰੀ ਟਿਕਟ ਹੈ ਤੇ ਐਸੇ ਕਰਕੇ ਬਹੁਤ ਘੱਟ ਰੱਖੀ ਹੈ ਕਿ ਆਪਾਂ ਜਿਹੜਾ ਹੈ ਪ੍ਰਬੰਧ ਜਿਹੜੇ ਘੱਟੋ ਘੱਟ ਠੀਕ ਢੰਗ ਨਾਲ ਆਪਾਂ ਕਰ ਪਾਈਏ। ਸੋ ਮੈਂ ਬੇਨਤੀ ਕਰਾਂਗਾ ਕਿ ਸਰਕਾਰੀ ਸਕੂਲ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਲਈ ਬਿਲਕੁਲ ਐਂਟਰੀ ਫ੍ਰੀ ਹੈ। ਸੋ ਮੈਂ ਬੇਨਤੀ ਕਰਾਂਗਾ ਸੰਗਰੂਰ ਵਾਸੀਆਂ ਨੂੰ ਕਿ ਹੁੰਮ ਹੁਮਾ ਕੇ ਪਹੁੰਚਣ, ਤੁਹਾਨੂੰ ਦੇਸ਼ ਦੀ ਜਿਹੜੀ ਵੈਰਾਈਟੀ ਜਿਹੜੀ ਹੈ, ਸਭਿਅਤਾ ਜਿਹੜੀ ਹੈ ਤੇ ਆਪਣੇ ਜਿਹੜੇ ਯੂਥ ਹੈ ਐਂਡ ਆਪਣੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਨੇ ਕੀ ਕੀ ਮੱਲਾਂ ਮਾਰੀਆਂ ਨੇ, ਕੀ ਕੀ ਉਹ ਬਣਾਉਂਦੀਆਂ ਨੇ ਜੋ ਦੁਨੀਆ ਇੰਨਾ ਪਸੰਦ ਕਰਦੀ ਹੈ। ਸੋ ਜ਼ਰੂਰ ਆ ਕੇ ਉਹ ਆ ਕੇ ਦੇਖਣ।
ਸਰ, ਮੇਨ ਮੋਟਿਵ ਕੀ ਹੈ ਜੀ ਮੇਲਾ ਲਗਾਉਣ ਦਾ? ਮੇਨ ਮੋਟਿਵ ਕੀ ਹੈ?
ਮੇਨ ਮੋਟਿਵ ਹੈ ਇਹ ਜਿਹੜਾ ਮੇਲਾ NRLM, National Rural Literacy Mission ਜਿਹੜਾ ਹੈ, Livelihood Mission, sorry, National Rural Livelihood ਜਿਹੜੀ ਮਿਸ਼ਨ ਹੈ, ਉਹਦੇ ਅਧੀਨ ਜਿਹੜਾ ਹੈ ਕੀਤਾ ਜਾ ਰਿਹਾ। ਸੋ ਬੇਸਿਕਲੀ ਹੈ ਕਿ ਸੈਲਫ ਇੰਪਲੋਇਮੈਂਟ ਉਹਨੂੰ ਐਨਕਰੇਜ ਕਰਨਾ, ਕਿ ਜਿਹੜੇ ਐਂਟਰਪ੍ਰੀਨਰਸ਼ਿਪ ਹੈ ਉਹਨੂੰ ਐਨਕਰੇਜ ਕਰਨਾ, ਇਹ ਇਹਦਾ ਮੇਨ ਮੋਟਿਵ ਹੈ। ਹੁਣ ਇੱਥੇ ਅਲਟੀਮੇਟਲੀ ਜਿਹੜੇ ਪ੍ਰੋਡਕਟਸ ਡਿਸਪਲੇ ਤੇ ਹੈਗੇ ਨੇ, ਸੋ ਇਹਦੇ ਬਾਰੇ ਜਦ ਇੱਕ ਵਾਰੀ ਬੰਦਾ ਵਰਤੇਗਾ ਤਾਂ ਉਹਨੂੰ ਪਤਾ ਲੱਗੇਗਾ। ਵਰਡ ਆਫ ਮਾਊਥ ਦੇ ਨਾਲ ਵੀ ਜਿਹੜਾ ਹੈ ਤੁਹਾਡਾ ਬਹੁਤ ਵਧੀਆ ਸੇਲ ਹੁੰਦੀ ਹੈ। ਸੋ ਇਹ ਕਿਸਮ ਦਾ ਪਲੇਟਫਾਰਮ ਦੇਣਾ ਹੈ ਕਿ ਜਿੱਥੇ ਸਾਰੇ ਦੇ ਸਾਰੇ ਜਿਹੜੇ ਪ੍ਰੋਡਕਟਸ ਨੇ ਉਹ ਡਿਸਪਲੇ ਕਰ ਸਕਣ ਜਿਹੜੇ ਐਂਟਰਪ੍ਰੀਨਰ ਨੇ, ਸਪੈਸ਼ਲੀ ਵੂਮਨ ਐਂਟਰਪ੍ਰੀਨਰ।
ਜਿਹੜੇ ਪੰਜਾਬ ਦੇ ਐਂਡ ਕੁਝ ਜਿਹੜੇ ਸਾਡੇ, ਜਿਵੇਂ ਮੈਂ ਦੱਸਿਆ ਕਿ ਜੰਮੂ ਕਸ਼ਮੀਰ ਤੋਂ ਵੀ ਆਏ ਨੇ ਤੇ ਕੁਝ ਜਿਹੜੇ ਸਾਡੇ ਯੂਪੀ ਤੋਂ ਵੀ ਆਏ ਨੇ, ਰਾਜਸਥਾਨ ਤੋਂ ਆਏ ਨੇ। ਸੋ ਤੁਸੀਂ ਆਪ ਜਸਟ ਜਾ ਕੇ ਸਟਾਲ ਦੇਖੋਗੇ, ਜਾ ਕੇ ਤੁਹਾਨੂੰ ਵੈਰਾਈਟੀ ਪਤਾ ਲੱਗੇਗੀ ਪ੍ਰੋਡਕਟਸ ਦੀ ਐਂਡ ਸਾਡੇ ਸੂਬੇ ਜਿਹੜੇ ਨੇ ਉਹਨਾਂ ਦੇ ਵਿੱਚ ਕੀ ਕੀ ਹੈ।
ਠੀਕ ਹੈ।
ਸਰ, ਟਾਈਮਿੰਗ ਕੀ ਰਹਿਣ ਵਾਲੀ?
ਟਾਈਮਿੰਗ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੀ ਹੈ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ ਅਰਾਊਂਡ 8, 9, 8, 8:30 ਵਜੇ ਤੱਕ, 8 ਵਜੇ ਤੱਕ।
ਠੀਕ ਹੈ।
ਸੋ ਐਤਵਾਰ ਤੱਕ ਚੱਲੇਗਾ, ਫਿਰ ਸ਼ਨੀਵਾਰ ਐਤਵਾਰ ਆਪਣਾ ਆ ਗਿਆ। ਸੋ ਮੇਰਾ ਓਪਨ ਸੱਦਾ ਸਾਰਿਆਂ ਨੂੰ ਜੀ, ਜ਼ਰੂਰ ਆਓ। ਐਂਡ ਜਿਹੜਾ ਸਾਡਾ ਇੱਕ ਵਾਰੀ ਐਫਰਟ ਜਿਹੜਾ ਹੈ, ਐਸਪੈਸ਼ਲੀ ਜਿਹੜੇ ਸਾਡੇ ਏਡੀਸੀ ਡਿਵੈਲਪਮੈਂਟ ਜਿਹੜੇ ਹੈ ਤੇ ਉਹਨਾਂ ਦੀ ਟੀਮ ਜਿਹੜੀ ਹੈ, ਡੀਡੀਪੀਓ, ਬੀਡੀਪੀਓ, ਸੋ ਤੁਸੀਂ ਦੇਖੋ ਕਿ ਕਿਵੇਂ ਮਿਹਨਤ ਕਰਕੇ ਇੰਨੇ ਥੋੜੇ ਟਾਈਮ ਦੇ ਵਿੱਚ ਇਹ ਸਾਰਾ ਸਟਾਲ ਜਿਹੜਾ ਸੈਟਅਪ ਕੀਤਾ ਹੈ। ਧੰਨਵਾਦ।
ਠੀਕ ਹੈ।